ਵਿਸ਼ਵਾਸ ਕਰਨਾ, ਆਪਣਾ ਵਿਸ਼ਵਾਸ ਕੱਚਾ ਨਾ ਹੋਵੇ ਵੀ ਪਤਾ ਨਹੀਂ ਪਰਮੇਸ਼ਰ ਕੰਮ ਕਰੂਗਾ, ਪਤਾ ਨਹੀਂ ਨਹੀਂ ਕਰੂਗਾ। ਹਾਲੇਲੂਇਆ। ਪੱਕਾ ਵਿਸ਼ਵਾਸ ਚਾਹੀਦਾ, ਖੁਦ ਨਾਲੋਂ ਜ਼ਿਆਦਾ ਪਰਮੇਸ਼ਰ 'ਤੇ ਵਿਸ਼ਵਾਸ ਹੋਣਾ ਚਾਹੀਦਾ। ਹਾਲੇਲੂਇਆ। ਕਹਿੰਦਾ ਤਦੋਂ ਬਥੇਰਿਆਂ ਨੇ ਉਹਨਾਂ ਯਹੂਦੀਆਂ ਵਿੱਚੋਂ ਜਿਹੜੇ ਮਰੀਅਮ ਕੋਲ ਆਏ ਸਨ, ਇਹ ਜੋ ਕੁਝ ਯਿਸੂ ਨੇ ਕੀਤਾ ਵੇਖ ਕੇ ਉਸ ਉੱਤੇ ਨਿਹਚਾ ਕੀਤੀ। ਹਾਲੇਲੂਇਆ। ਕਈਆਂ ਨੇ ਕਈਆਂ ਦੇ ਮਨ ਫਿਰ ਗਏ, ਕਈਆਂ ਨੇ ਵਿਸ਼ਵਾਸ ਕਰ ਲਏ, ਵਾਕਿਆ ਹੀ ਪ੍ਰਭੂ ਯਿਸੂ ਦੀ ਪਰਮੇਸ਼ਰ ਸੁਣਦਾ ਵੈ। ਹਾਲੇਲੂਇਆ। ਪਰ ਕਹਿੰਦਾ ਉਹਨਾਂ ਵਿੱਚੋਂ ਕਈਆਂ ਨੇ ਫਰੀਸੀ ਦੇ ਕੋਲ ਜਾ ਕੇ ਉਹ ਕੰਮ ਜਿਹੜੇ ਯਿਸੂ ਨੇ ਕੀਤੇ ਸਨ ਦੱਸ ਦਿੱਤੇ। ਹਾਲੇਲੂਇਆ। ਪ੍ਰਭੂ ਯਿਸੂ ਜੀ ਕਿੱਡੇ ਕਿੱਡੇ ਕੰਮ ਕਰਦਾ ਸੀ। ਕਈ ਡਰ ਗਏ, ਹਾਲੇਲੂਇਆ, ਵੀ ਜੇ ਇਹਦੀ ਚੱਲ ਗਈ ਅਸੀਂ ਤਾਂ ਬਹਿ ਜਾਂਗੇ, ਸਾਡੀ ਤਾਂ ਫਿਰ ਦੁਕਾਨਾਂ ਬੰਦ ਹੋ ਜਾਣਗੀਆਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪ੍ਰਭੂ ਲਈ ਕੋਈ ਵੀ ਕੰਮ ਔਖਾ ਨਹੀਂ ਗਾ। ਹਾਲੇਲੂਇਆ। ਮੁਰਦੇ ਕੰਮ ਸੱਚਮੁੱਚ ਪਰਮੇਸ਼ਰ ਜਿੰਦੇ ਕਰ ਦਿੰਦਾ। ਅੰਗ ਪੈਰ ਜਿੰਨੇ ਮਰਜ਼ੀ ਹੋਣ, ਉਹ ਵੀ ਪਰਮੇਸ਼ਰ ਚੱਲਣ ਲਾ ਦਿੰਦਾ। ਹਾਲੇਲੂਇਆ। ਉਹਦੇ ਲਈ ਕੋਈ ਕੰਮ ਨਹੀਂ ਔਖਾ ਗਾ, ਪਰਮੇਸ਼ਰ ਲਈ ਸਾਰਾ ਕੰਮ ਸੌਖਾ ਹੀ ਹੈ। ਹਾਲੇਲੂਇਆ। ਉਹ ਕਰਦਾ ਵਾ, ਉਹ ਪਹਿਲਾਂ ਵੀ ਕਰਦਾ ਸੀ, ਹੁਣ ਵੀ ਪਰਮੇਸ਼ਰ ਹੀ ਕਰਦਾ। ਹਾਲੇਲੂਇਆ। ਜੇ ਉਦੋਂ ਚਾਰ ਦਿਨਾਂ ਦੇ ਮੁਰਦੇ ਜਿੰਦੇ ਕਰਤੇ, ਹੁਣ ਵੀ ਹੋ ਜਾਂਦੇ ਆ। ਆਪਾਂ ਹੀ ਕਰਨਾ, ਵਿਸ਼ਵਾਸ ਕਰਨਾ ਵਾ। ਹਾਲੇਲੂਇਆ। ਕਈ ਵਾਰੀ ਮੁਸੀਬਤ ਆਉਂਦੀ ਹੈ, ਉਹ ਕਿਉਂ ਆਉਂਦੀ ਹੈ? ਆਪਾਂ ਨੂੰ ਉਹਨੇ ਘੁੱਟਣਿਆਂ 'ਤੇ ਲਿਆਉਣਾ ਹੁੰਦਾ, ਆਪਦੇ ਅੱਗੇ ਬਿਠਾਉਣਾ ਹੁੰਦਾ ਲਿਆ ਕੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਡਰਿਆ ਨਾ ਕਰੋ, ਕਿਹਾ ਕਰ ਮੁਸੀਬਤ ਨਹੀਂ ਵੱਡੀ, ਮੇਰਾ ਪ੍ਰਭੂ ਯਿਸੂ ਵੱਡਾ ਵਾ। ਉਹਦਾ ਕੋਈ ਟਾਈਮ ਰੱਖਿਆ ਹੁੰਦਾ, ਜੇ ਉਹਨੇ ਕਿਹਾ ਉਹਨੇ ਆਪਾਂ ਨੂੰ ਦੇਣਾ ਹੀ ਦੇਣਾ ਸਭ ਕੁਝ, ਜੋ ਆਪਾਂ ਨੂੰ ਆਸ਼ਾ ਆਪਾਂ ਮੰਗਾਂਗੇ। ਉਹ ਕਹਿੰਦਾ ਭਲਾ ਬਾਹਲੀ ਵੱਡੀ ਪ੍ਰਾਰਥਨਾ ਵੀ ਨਾ ਕਰ, ਮੈਂ ਤੇਰੀ ਨਿੱਕੀ ਜਿਹੀ ਦਵਾਈ ਸੁਣ ਲੈਣੀ ਆ। ਹਾਲੇਲੂਇਆ। ਪ੍ਰਭੂ ਪ੍ਰਭੂ ਨੇ ਪ੍ਰਭੂ ਯਿਸੂ ਨੇ ਕੀ ਪ੍ਰਭੂ ਦੇ ਅੱਗੇ ਕਿਹਾ, ਪਰਮੇਸ਼ਰ ਅੱਗੇ, ਮੈਂ ਤੇਰਾ ਸ਼ੁਕਰ ਕਰਦਾ ਜੋ ਤੂੰ ਮੇਰੀ ਸੁਣੀ। ਹਾਲੇਲੂਇਆ। ਉਹਨੇ ਬਾਹਲੀ ਨਹੀਂ ਲੰਮੀ ਚੌੜੀ ਪ੍ਰਾਰਥਨਾ ਕੀਤੀ ਸੀ। ਹਾਲੇਲੂਇਆ। ਉਹਨੇ ਏਡੀ ਕੁ ਵੀ ਸੁਣ ਲਈ। ਮਨ ਸਾਫ਼ ਹੋਣਾ ਚਾਹੀਦਾ, ਥੋੜ੍ਹੀ ਪ੍ਰਾਰਥਨਾ ਹੀ ਪਰਮੇਸ਼ਰ ਸੁਣ ਲੈਂਦਾ। ਹਾਲੇਲੂਇਆ। ਉਹ ਕਹਿੰਦਾ ਜਦੋਂ ਤੂੰ ਪ੍ਰਾਰਥਨਾ ਕਰੇ, ਪਰਾਈਆਂ ਕੌਮਾਂ ਵਾਂਗੂ ਬੱਕ ਬੱਕ ਨਹੀਂ ਬਾਹਲਾ ਕਰਨਾ ਗਾ। ਹਾਲੇਲੂਇਆ। ਛੋਟੀ ਪ੍ਰਾਰਥਨਾ ਹੋਵੇ, ਆਪਦੀ ਕੋਠੜੀ 'ਚ ਵੜ ਤੇ ਅੰਦਰ ਬਹਿ ਕੇ ਤੂੰ ਗੁਪਤ ਪ੍ਰਾਰਥਨਾ ਕਰ। ਹਾਲੇਲੂਇਆ। ਇੱਕ ਥਾਂ ਗੁਪਤ ਲਿਖਿਆ, ਇੱਕ ਥਾਂ ਲਿਖਿਆ ਸਾਰੇ ਰਲ ਕੇ ਕਰੋ। ਹਾਲੇਲੂਇਆ। ਗੁਪਤ ਲਿਖਿਆ, ਜਦੋਂ ਇਕੱਲਿਆਂ ਨੇ ਆਪਾਂ ਸੱਚਮੁੱਚ ਪਰਮੇਸ਼ਰ ਦੇ ਹੋਰ ਅੱਗੇ ਜਾਣਾ ਵੈ, ਫਿਰ ਉਦੋਂ ਆਪਾਂ ਗੁਪਤ ਹੀ ਕਰਨੀ ਆ। ਹਾਲੇਲੂਇਆ। ਜਦੋਂ ਵਿਧਵਾ ਔਰਤ ਨੇ ਉਹਦਾ ਉਹਨੂੰ ਕੋ ਸਭ ਕੁਛ ਉਹਦਾ ਛੱਡ ਕੇ ਉਹਦਾ ਘਰ ਵਾਲਾ ਮਰ ਗਿਆ ਸੀ। ਹਾਲੇਲੂਇਆ। ਉਹਨੇ ਕੀ ਕੀਤਾ ਸੀਗਾ? ਉਹਨੇ ਜਦੋਂ ਕਿਸੇ ਏਲੀਆ ਕੋਲੇ ਗਈ, ਉਹ ਕਹਿੰਦੀ ਮੈਂ ਕੀ, ਅਲੀਸ਼ਾ ਕੋਲੇ ਗਈ, ਉਹ ਕਹਿੰਦੀ ਮੈਂ ਕੀ ਕਰਾਂ ਵੀ ਤੈਨੂੰ ਤਾਂ ਮੈਂ ਉਹ ਬਹੁਤ ਮੰਨਦਾ ਸੀ, ਹੁਣ ਮੈਂ ਜਿਹੜੇ ਕਰਜ਼ਾ ਮੈਂ ਜਿਹਨਾਂ ਦੇ ਉਹ ਮੈਨੂੰ ਆ ਕੇ ਸਤਾਉਂਦੇ ਰਹਿੰਦੇ, ਮੈਂ ਕਿੱਥੋਂ ਕਰਜ਼ਾ ਭਰਾਂ? ਹਾਲੇਲੂਇਆ। ਉਹ ਕਹਿੰਦਾ ਤੇਰੇ ਘਰ 'ਚ ਕੀ ਆ? ਕਹਿੰਦੀ ਮੇਰੇ ਘਰ 'ਚ ਥੋੜ੍ਹਾ ਜਿਹਾ ਤੇਲ ਹੈ, ਹੋਰ ਮੇਰੇ ਘਰ 'ਚ ਕੁਛ ਨਹੀਂ ਗਾ। ਹਾਲੇਲੂਇਆ। ਉਹ ਕਹਿੰਦਾ ਤੂੰ ਐਂ ਕਰ, ਜਿੰਨੇ ਭਾਂਡੇ ਤੇਰੇ ਆਂਢ ਗੁਆਂਢ ਸਾਰਿਆਂ ਦੇ ਭਾਂਡੇ ਤੂੰ ਚੱਕ ਲਿਆ, ਜਿੱਡੇ ਜਿੱਡੇ ਵੀ ਹੈਗੇ। ਹਾਲੇਲੂਇਆ। ਅਤੇ ਉਹਨੂੰ ਲੈ ਕੇ ਆਪਦਾ ਬਾਰ ਭੇੜ ਲਈ ਅਤੇ ਗੁਪਤ ਰੱਖੀ। ਹਾਲੇਲੂਇਆ। ਉਹਨਾਂ ਉਹਨਾਂ ਭਾਂਡਿਆਂ 'ਚ ਤੇਲ ਪਾਉਂਦੀ ਜਾਈਂ, ਉਹ ਤੇਲ ਦੇ ਭਰ ਜਾਣਗੇ, ਤੂੰ ਫੇਰ ਵੇਚ ਕੇ ਆਪਦਾ ਗੁਜ਼ਾਰਾ ਕਰ ਲਈ। ਹਾਲੇਲੂਇਆ।
ਉਹਨੇ ਨਹੀਂ ਕਿਹਾ ਕਿਸੇ ਅੱਗੇ ਹੱਥ ਅੱਡੀ। ਹਾਲੇਲੂਇਆ। ਉਹਨੇ ਜਿੰਨੇ ਆਂਢੀਆਂ ਗੁਆਂਢੀਆਂ ਦੇ ਵੱਡੇ ਵੱਡੇ ਬਰਤਨ ਹੋਣਗੇ ਸਭ ਲੈ ਆਈ, ਇਕੱਠੇ ਕਰ ਲਏ। ਉਹਨੇ ਆ ਕੇ ਆਪਦਾ ਬੂਹਾ ਭੇੜ ਲਿਆ, ਨਾਲ ਆਪਦੇ ਬੱਚਿਆਂ ਨੂੰ ਲਾਇਆ। ਹਾਲੇਲੂਇਆ। ਉਹ ਜਿਹਦੇ ਜਿਹਦੇ ਤੇਲ ਪਾਉਂਦੀ ਗਈ ਪਾਉਂਦੀ ਗਈ, ਤੇਲ ਨਹੀਂ ਮੁੱਕਿਆ ਕੁੱਪੀ ਦੇ ਵਿੱਚੋਂ, ਭਾਂਡੇ ਘੱਟ ਗਏ। ਹਾਲੇਲੂਇਆ। ਜਦੋਂ ਉਹਨੇ ਪੁੱਛਿਆ ਹੋਰ ਭਾਂਡਾ ਹੈਗਾ, ਉਹ ਕਹਿੰਦੇ ਹੈ ਨਹੀਂ, ਤੇ ਉੱਥੇ ਤੇਲ ਬੰਦ ਹੋ ਗਿਆ। ਹਾਲੇਲੂਇਆ। ਉਹਨੇ ਸਾਰਾ ਤੇਲ ਉਹ ਵੇਚਿਆ, ਵੇਚ ਕੇ ਆਪਦਾ ਕਰਜ਼ਾ ਲਾਹਿਆ ਤੇ ਗਾਂਹ ਵੀ ਆਪਦੀ ਜ਼ਿੰਦਗੀ ਜਿਹੜੀ ਪੂਰੀ ਕੱਢੀ। ਹਾਲੇਲੂਇਆ। ਇਸ ਕਰਕੇ ਕੋਈ ਆਪਾਂ ਨੂੰ ਪ੍ਰਾਰਥਨਾ ਗੁਪਤ 'ਚ ਕਰਨੀ ਪੈਂਦੀ ਹੈ, ਕੋਈ ਆਪਾਂ ਸਾਰਾ ਪਰਿਵਾਰ ਰਲ ਕੇ ਕਰ ਸਕਦੇ ਹਾਂ। ਹਾਲੇਲੂਇਆ। ਸੱਚਮੁੱਚ ਥੋੜ੍ਹੀ ਕਰ ਲਓ, ਸੱਚੇ ਮਨ ਦੇ ਨਾਲ ਕਰੋ। ਕਿਸੇ ਲਈ ਜਦੋਂ ਆਪਾਂ ਪ੍ਰਾਰਥਨਾ ਕਰਨੀ, ਕਿਸੇ ਲਈ ਅੰਦਰ ਈਰਖਾ ਨਹੀਂ ਆਪਣੇ ਹੋਣੀ ਚਾਹੀਦੀ। ਹਾਲੇਲੂਇਆ। ਕਿਸੇ ਲਈ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ ਗਾ। ਹਾਲੇਲੂਇਆ। ਜੇ ਆਪਾਂ ਦਿਮਾਗ ਦੇ ਵਿੱਚ ਆਪਣੇ ਉਹ ਘੁੰਮੀ ਜਾਣ ਤੇ ਪ੍ਰਾਰਥਨਾ ਮੂੰਹ ਨਾਲ ਕਰੀ ਜਾਈ, ਉਹਦਾ ਕੋਈ ਫਾਇਦਾ ਨਹੀਂ, ਉਹ ਨਾ ਕਰਨ ਦੇ ਬਰੋਬਰ ਹੀ ਹੈ। ਹਾਲੇਲੂਇਆ। ਪ੍ਰਭੂ ਕਹਿੰਦਾ, ਪਰਮੇਸ਼ਰ ਨੇ ਬਾਈਬਲ 'ਚ ਬਚਨ ਇੱਕ ਥਾਂ ਲਿਖਿਆ ਵੀ, ਉਹ ਕਹਿੰਦਾ ਜਦੋਂ ਤੂੰ ਪ੍ਰਾਰਥਨਾ ਕਰੇ ਥੋੜ੍ਹੀ ਕਰ, ਗੁਪਤ 'ਚ ਕਰ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਦਿਖਾਵੇ ਦੀ ਨਹੀਂ ਕਰਨੀ, ਮੈਂ ਐਡੀ ਪ੍ਰਾਰਥਨਾ ਕਰਦਾ, ਮੇਰੀ ਰੱਬ ਸੁਣਦਾ ਨਹੀਂ। ਸੁਣੂਗਾ, ਜ਼ਰੂਰ ਸੁਣੂਗਾ। ਸੁਣੂ ਕਦੋਂ? ਜਦੋਂ ਆਪਾਂ ਅੰਦਰ ਖਾਲੀ ਕਰਦਾ। ਕਿਹਦੇ ਲਈ? ਪਰਮੇਸ਼ਰ ਦੇ ਲਈ। Hallelujah, hallelujah. ਇਸ ਤਰ੍ਹਾਂ ਕਰਕੇ ਸੱਚਮੁੱਚ ਜਿਵੇਂ ਲਾਜ਼ਰ ਜਿੰਦਾ ਹੋਇਆ, ਆਪਣੇ ਵੀ ਕੰਮ ਜੋ ਮੁਰਦੇ ਪਏ ਜਿੰਦਾ ਹੋਣਗੇ, ਉਹਦਾ ਕੋਈ ਟਾਈਮ ਰੱਖਿਆ ਪਿਆ। ਹਾਲੇਲੂਇਆ। ਘਬਰਾਇਆ ਨਾ ਕਰੋ, ਉਹਦੇ 'ਤੇ ਨਹੀਂ ਆਪਾਂ ਸ਼ੱਕ ਕਰਨੀ, ਪਰਮੇਸ਼ਰ ਤੂੰ ਮੇਰਾ ਕੀ ਕੀਤਾ, ਮੈਂ ਤੈਨੂੰ ਇੰਨੇ ਚਿਰ ਦਾ ਮੰਨਦਾ ਮੈਂ। ਉਹ ਕਹੂ ਫਿਰ ਮੰਨਦਾ ਤਾਂ ਫਿਰ ਮੈਂ ਕੀ ਕਰਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਚਾਹੇ ਆਪਾਂ ਨੂੰ ਜਿੰਨਾ ਚਿਰ ਮਰਜ਼ੀ ਹੋ ਗਿਆ, ਪ੍ਰਭੂ ਜਾ ਕੇ ਵਿਸ਼ਵਾਸ ਨਾਲ ਰਹਿਣਾ, ਉਹਦੇ ਉਹਨੂੰ ਆਪਾਂ ਲਾਂਭਾ ਨਹੀਂ ਦੇਣਾ, ਚਾਹੇ ਆਪਾਂ ਨੂੰ ਘਾਟਾ ਪਵੇ, ਕੁਛ ਵੀ ਹੋਈ ਚੱਲੇ। ਹਾਲੇਲੂਇਆ। ਉਹ ਆਪਾਂ ਨੂੰ ਕੀ ਵੇਖਦਾ? ਆਪਣਾ ਈਮਾਨ ਵੇਖਦਾ ਵਾ। ਹਾਲੇਲੂਇਆ। ਪਰਖਦਾ ਕਈ ਵਾਰੀ। ਉਹ ਕਹਿੰਦਾ ਸਾਰਾ ਕੰਮ ਸ਼ੈਤਾਨ ਵੀ ਨਹੀਂ ਕਰਦਾ ਗਾ, ਕਹਿੰਦਾ ਕਈ ਵਾਰੀ ਮੈਂ ਵੀ ਭੇਜਦਾ ਹੁੰਦਾ ਸ਼ੈਤਾਨ ਨੂੰ, ਜਾਂ ਵੇਖ ਚੈੱਕ ਕਰ ਜਾ ਕੇ ਇਹਨੂੰ। ਚੈੱਕ ਕੀ ਕਰੂਗਾ? ਜਾਂ ਤਾਂ ਆਪਣੇ ਬਿਮਾਰੀ ਆਊ, ਜਾਂ ਆਪਾਂ ਲੜਾਈ ਪਊ, ਕੁਛ ਵੀ ਹੋਊਗਾ। ਜੇ ਆਪਾਂ ਉਹੋ ਜਿਹੇ ਹਾਲਾਤਾਂ 'ਚ ਵੀ ਖੜ੍ਹੇ ਰਵਾਂਗੇ ਪਰਮੇਸ਼ਰ 'ਤੇ, ਸੱਚਮੁੱਚ ਪਰਮੇਸ਼ਰ ਆਪਾਂ ਨੂੰ ਪਿਆਰ ਕਰਦਾ ਵਾ। ਹਾਲੇਲੂਇਆ। ਉਹ ਕਹਿੰਦਾ ਮੈਂ ਵੀ ਨਿੱਕੀਆਂ ਨਿੱਕੀਆਂ ਥੋੜ੍ਹੇ ਥੋੜ੍ਹੇ ਤੁਹਾਡੇ 'ਤੇ ਪਾਉਣਾ ਹੁੰਦਾ, ਤੁਹਾਨੂੰ ਪਰਤਿਆਉਣਾ ਹੁੰਦਾ, ਵੇਖਾਂ ਡੋਲ ਤਾਂ ਨਹੀਂ ਜਾਣਗੇ। ਹਾਲੇਲੂਇਆ। ਸੱਚਮੁੱਚ ਜੇ ਆਪਾਂ ਉਹਦਾ ਲੜ ਫੜਿਆ ਤਾਂ ਘੁੱਟ ਕੇ ਫੜੀ ਰੱਖੋ, ਛੱਡਿਓ ਨਾ। ਹਾਲੇਲੂਇਆ। ਰੁਲ ਜਾਂਗੇ ਜਿਹੜੇ ਰੁਲ ਛੱਡ ਗਏ, ਉਹ ਸੱਚਮੁੱਚ ਰੁਲ ਗਏ। ਹਾਲੇਲੂਇਆ। ਆਪਾਂ ਰੁਲ ਜਾਂਗੇ, ਹੱਥ ਨਹੀਂ ਛੱਡਣਾ, ਚਾਹੇ ਆਪਣੇ ਘਰੇ ਕੁਛ ਹੋਵੇ ਕੁਛ ਨਾ ਹੋਵੇ। ਹਾਲੇਲੂਇਆ। ਸਮਝਿਆ ਕਰੋ ਸਾਨੂੰ ਉਹਨੇ ਸਾਹ ਦਿੱਤੇ, ਇਹ ਵੀ ਉਹਦੀ ਦਇਆ ਹੀ ਹੈ, ਇਹ ਕੋਈ ਆਪਾਂ ਤੋਂ ਕਿਸੇ ਤੋਂ ਮੁੱਲ ਨਹੀਂ ਲਏ ਗਏ ਆਪਾਂ। ਹਾਲੇਲੂਇਆ। ਸਭ ਕੁਛ ਉਹਨੇ ਦਿੱਤਾ ਆਪਾਂ ਨੂੰ, ਹਰ ਇੱਕ ਚੀਜ਼ ਦਿੰਦਾ, ਆਪਾਂ ਨੂੰ ਬਚਾ ਕੇ ਰੱਖਦਾ। ਧੰਨਵਾਦ ਕਰਿਆ ਕਰੋ, ਆਪਾਂ ਨੂੰ ਡਾਕਟਰਾਂ ਤੋਂ ਬਚਾਈ ਰੱਖਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਿੰਨਾ ਉਹਦਾ ਧੰਨਵਾਦ ਕਰਦੇ ਓਨਾ ਹੀ ਥੋੜ੍ਹਾ। ਉੱਠਦੇ ਬਹਿੰਦੇ ਉਹ ਕਹਿੰਦਾ ਹੱਥਾਂ ਨਾਲ ਕੰਮ ਕਰ ਅਤੇ ਮੂੰਹ ਦੇ ਨਾਲ ਮੇਰੀ ਮਹਿਮਾ ਕਰ। ਹਾਲੇਲੂਇਆ। ਕਿੰਨਾ ਭਲਾ ਪਰਮੇਸ਼ਰ। ਉਹ ਨਹੀਂ ਕਹਿੰਦਾ ਆਪਾਂ ਨੂੰ ਬਾਰਾਂ ਘੰਟੇ ਤੂੰ ਅੰਦਰੇ ਬੈਠਾ ਰਹਿ ਪ੍ਰਾਰਥਨਾ 'ਚ, ਨਹੀਂ। ਉਹ ਕਹਿੰਦਾ ਇੱਕ ਵਾਰੀ ਮੇਰਾ ਧੰਨਵਾਦ ਕਰਦੇ, ਭਲਾ ਥੋੜ੍ਹਾ ਚਿਰ ਕਰਦੇ, ਆਪਦੇ ਕੰਮ ਧੰਦਾ ਕਰਦਾ ਫਿਰ ਅਤੇ ਮੂੰਹ ਨਾਲ ਮੇਰੀ ਮਹਿਮਾ ਕਰਦਾ ਫਿਰ। ਹਾਲੇਲੂਇਆ।
ਹਾਲੇਲੂਇਆ। ਪਹਿਲਿਆਂ ਸਮਿਆਂ 'ਚ ਬਾਰਾਂ ਬਾਰਾਂ ਸਾਲ ਜੰਗਲਾਂ 'ਚ ਹੀ ਲੋਕ ਫਿਰਦੇ ਰਹਿੰਦੇ ਸੀ, ਬਨਵਾਸ ਕੱਟਦੇ, ਉਹ ਰੱਬ ਨੂੰ ਪਾਉਂਦੇ। ਆਪਾਂ ਨੂੰ ਤਾਂ ਰੱਬ ਸੌਖਾ ਹੀ ਮਿਲ ਗਿਆ ਵਾ। ਹਾਲੇਲੂਇਆ। ਪਰ ਆਪਾਂ ਕਦਰ ਨਹੀਂ ਕਰਦੇ ਉਹਦੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਿਹੜੇ ਸਾਹ ਦਿੱਤੇ ਆ, ਪਰਮੇਸ਼ਰ ਦਾ ਧੰਨਵਾਦ ਕਰੋ। ਪਰਮੇਸ਼ਰ, ਤੂੰ ਸਾਨੂੰ ਹੁਣ ਤੱਕ ਬਚਾ ਕੇ ਰੱਖਿਆ, ਤੂੰ ਸਾਨੂੰ ਨਵੇਂ ਬਲ ਦੇ ਨਾਲ ਭਰਦਾ ਵੈਂ, ਤੂੰ ਅੱਗੇ ਵੀ ਸਾਨੂੰ ਬਚਾ ਕੇ ਰੱਖੇਗਾ। Hallelujah, hallelujah.